ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਦੀ ਮਿਹਰ ਸਦਕਾ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਤੇ ਲਓ ਜੀ, ਤੁਹਾਡੀ ਵੇਟ ਹੋਈ ਹੈ ਖਤਮ। ਮੇਰੀਆਂ ਸੋਹਣੀਆਂ ਸੋਹਣੀਆਂ ਭੈਣਾਂ ਵਾਸਤੇ ਸੋਹਣੀਆਂ ਸੋਹਣੀਆਂ ਸਕੀਵੀਆਂ ਲੈ ਕੇ ਆਪਾਂ ਫੇਰ ਤੋਂ ਹਾਜ਼ਰ ਹੋਏ ਹਾਂ ਜੀ। ਤੇ ਵੀਡੀਓ ਲੇਟ ਹੋ ਗਈ ਕਿਉਂਕਿ ਮੈਂ ਬਿਜੀ ਸੀਗੀ। ਸਕੀਵੀਆਂ ਦਾ ਕੁਝ ਫੋਟੋਆਂ ਤੇ ਹੀ ਵਿਕ ਗਈਆਂ ਆਪਣੀਆਂ, ਤੇ ਜਿਹੜੀਆਂ ਆਪਣੇ ਕੋਲ ਹੈਗੀਆਂ ਨੇ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਨੀ ਆ। ਤੇ ਜਿਹੜੀਆਂ ਮੇਰੀਆਂ ਭੈਣਾਂ ਨੂੰ ਇਹਨਾਂ ਚੋਂ ਪਸੰਦ ਆ ਗਈਆਂ ਤਾਂ ਤੁਸੀਂ ਬਾਏ ਕਰ ਸਕਦੇ ਹੋ।
ਹਾਂਜੀ, ਤੁਸੀਂ ਆਰਡਰ ਵੀ ਕਰ ਸਕਦੇ ਹੋ ਤੇ ਇਹਨਾਂ ਦੇ ਵਿੱਚੋਂ ਹੀ ਬਾਏ ਕਰ ਸਕਦੇ ਹੋ। ਤੇ ਜਿਹੜੀ ਮੈਂ ਪਾ ਰੱਖੀ ਹੈ, ਇਹ ਵੀ ਤੁਸੀਂ ਬਾਏ ਕਰ ਸਕਦੇ ਹੋ। ਪਾਈ ਮੈਂ ਤਾਂ ਹੈ ਕਿਉਂਕਿ ਤੁਹਾਨੂੰ ਮੇਜ਼ਰਮੈਂਟ ਦਾ ਪਤਾ ਲੱਗ ਜਾਂਦਾ। ਠੀਕ ਹੈ ਜੀ। ਵੈਸੇ ਤੁਸੀਂ ਮੇਰੀ ਇੱਕ ਵੀਡੀਓ 'ਚ ਦੇਖ ਹੀ ਲਈ ਹੋਣੀ ਆ, ਪਰ ਤੁਸੀਂ ਇਹ ਦੇਖ ਲਓ, ਪ੍ਰੋਪਰ ਮੇਰਾ ਨਾਪ ਆ। ਤੇ ਜਿਹੜੀ ਵੀ ਇਹਦੇ ਨਾਲੋਂ ਛੋਟੀ ਹੋਊਗੀ, ਵੈਸੇ ਤਾਂ ਮੈਂ ਤੁਹਾਨੂੰ ਮਿਣ ਕੇ ਦੱਸੂਗੀ, ਤੁਹਾਨੂੰ ਪਤਾ ਲੱਗ ਜਾਊਗਾ
ਜੀ। ਆਪਾਂ ਗੱਲਾਂ ਬਾਤਾਂ 'ਚ ਬਹੁਤਾ ਟਾਈਮ ਨਾ ਖਰਾਬ ਕਰਦੇ ਹੋਏ ਤੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਅੱਜ ਦੀਆਂ ਸਕੀਵੀਆਂ। ਇਹ ਦੇਖੋ ਜੀ, ਇਹ ਹੈਗੀ ਆਪਣੀ ਅੱਜ ਦੀ ਪਹਿਲੀ ਸਕੀਵੀ, ਤੇ
ਕਿ ਮੇਰੀ ਭੈਣ ਦੇ ਆਰਡਰ ਤੇ ਬਣੀ ਸੀਗੀ, ਇਹ ਸੇਲ ਹੋਈ ਵੀ ਹੈ ਜੀ। ਪਰ ਜੇ ਕਿਸੇ ਨੇ ਬਣਵਾਉਣੀ ਹੈ, ਉਹ ਵੀ ਇਹ ਬਣਵਾ ਵੀ ਸਕਦਾ, ਤੇ ਪਰ ਇਹ ਬਾਏ ਨਹੀਂ ਕਰ ਸਕਦਾ ਜੀ, ਇਹ ਵਿਕੀ ਹੋਈ ਆ। ਠੀਕ ਹੈ ਜੀ। ਪਰ ਮੈਂ ਤੁਹਾਨੂੰ ਡਿਜ਼ਾਈਨ ਦਿਖਾਉਣਾ ਸੀ। ਇਹ ਅੱਜ ਹੀ ਆਪਾਂ ਨੇ ਆਰਡਰ ਕਰ ਦੇਣੀ ਹੈ ਤਾਂ ਉਹਨਾਂ ਕੋਲ ਪਹੁੰਚ ਜਾਣੀ ਆ। ਦੇਖੋ ਜੀ, ਇਹ ਵੀ ਮੇਰੇ ਨਾਪ ਦੀ ਉਹ ਹੈ, ਤੇ ਮੈਂ ਪਾ ਕੇ ਮੇਰੀ ਭੈਣ ਨੂੰ ਫੋਟੋ ਭੇਜੀ ਸੀ, ਉਹਨਾਂ ਨੂੰ ਪਸੰਦ ਆ ਗਈ ਸੀ। ਪਰ ਉਹਨਾਂ ਨੇ ਬਿਨਾਂ ਬਟਨਾਂ ਤੋਂ ਕਿਹਾ ਸੀ, ਪਰ ਅਸੀਂ ਬਟਨ ਲਾਤੇ ਸੀ। ਪਰ ਉਹਨਾਂ ਨਾਲ ਮੇਰੀ ਗੱਲ ਹੋ ਗਈ ਸੀ, ਕਹਿੰਦੀ ਕੋਈ ਗੱਲ ਨਹੀਂ। ਪਰ ਮੈਂ ਉਹਨਾਂ ਨੂੰ ਕਹਿਤਾ ਸੀ ਵੀ ਜੇ ਤੁਹਾਨੂੰ ਕਿਸੇ ਹੋਰ ਵੀ ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆ, ਤੁਸੀਂ ਉਹ ਚ ਬਾਏ ਕਰ ਸਕਦੇ ਹੋ। ਠੀਕ ਹੈ ਜੀ। ਮੇਜ਼ਰਮੈਂਟ ਤੁਹਾਨੂੰ ਮੈਂ ਦੱਸ ਦਿੰਨੀ ਆ ਇਹਦਾ। ਇਹ ਹੈਗੀ ਆ ਸੋਲਾਂ ਇੰਚ ਜੀ। ਆ ਦੇਖੋ, ਸੋਲਾਂ ਇੰਚ ਆ। ਬਸ ਇਹਦੀ ਜ਼ਿਆਦਾ ਲੈਂਥ ਨਹੀਂ ਹੁੰਦੀ ਹੈਗੀ, ਇਹ ਸੋਲਾਂ, ਸਤਾਰਾਂ, ਵੱਧ ਤੋਂ ਵੱਧ ਅਠਾਰਾਂ ਤੱਕ ਹੁੰਦੀ ਆ। ਜੇ ਇਹ ਤੋਂ ਜ਼ਿਆਦਾ ਕਰਾਂਗੇ ਫਿਰ ਉਹ ਭੈੜੀ ਲੱਗਦੀ ਹੈ ਜੀ, ਉਹ ਸੋਹਣੀ ਵੀ ਨਹੀਂ ਲੱਗਦੀ। ਤੇ ਇੱਧਰ ਨੂੰ ਹੈਗੀ ਹੈ ਜੀ ਇਹ ਚੌਦਾਂ ਇੰਚ, ਆਹ ਦੇਖ ਲਓ ਜੀ। ਠੀਕ ਹੈ ਜੀ। ਤੇ ਆਪਣਾ ਜਿਹੜੀਆਂ ਭੈਣਾਂ ਨੇ ਖਰੀਦਣੀ ਹੁੰਦੀ ਆ ਨਾ, ਉਹ ਆਪਣਾ ਨਾਪ ਪ੍ਰੋਪਰ ਦੇਖ ਕੇ, ਵੀਡੀਓ ਚੈੱਕ ਕਰਕੇ ਫੇਰ ਹੀ ਤੁਸੀਂ ਆਰਡਰ ਕਰਿਆ ਕਰੋਗੇ ਜੀ। ਠੀਕ ਹੈ ਜੀ। ਕਿਉਂਕਿ ਜੇ ਗਲਤ ਨਾਪ ਚਲੇ ਜਾਵੇ, ਤੁਹਾਨੂੰ ਵੀ ਔਖਾ ਹੋਊਗਾ ਤੇ ਸਾਨੂੰ ਵੀ ਔਖਾ। ਮੈਂ ਪਹਿਲਾਂ ਵੀ ਤੁਹਾਨੂੰ ਦੱਸਦੀ ਹੁੰਨੀ ਆ। ਤੇ ਦੂਜੀ ਹੈਗੀ ਹੈ ਜੀ ਆਪਣੀ ਇਹ ਗ੍ਰੀਨ ਵਾਲੀ। ਇਹ ਤੁਸੀਂ ਮੇਰੇ ਪਾਈ ਹੋਈ ਵੀ ਦੇਖੀ ਆ, ਇਹ ਨਹੀਂ ਪਾਈ ਹੋਈ ਦੇਖੀ ਜਾਣੀ। ਇਹਦੇ ਨਾਲ ਦਾ ਹੀ ਕਲਰ ਮੇਰੇ ਕੋਲ ਵੀ ਹੈਗਾ ਏ, ਤੇ ਉਹ ਵੀ ਤੇ ਉਹ ਵੀ
ਪਸੰਦ ਆਈ ਸੀ। ਤੇ ਜਿਹੜਾ ਤੁਸੀਂ ਇਹ ਕਹੋਗੇ ਵੀ ਇਹ ਕੀ ਕੀਤਾ ਹੋਇਆ, ਇਹ ਮੈਂ ਥੋੜੀ ਜਿਹੀ ਇਹਦੇ ਉੱਪਰ ਉਹ ਕਰ ਰਹੀ ਸੀ ਵੀ ਥੋੜਾ ਜਿਹਾ ਸੋਹਣੀ ਲੱਗੂਗੀ। ਪਰ ਜੇ ਮੇਰੀ ਭੈਣ ਨੂੰ ਐਦਾਂ ਹੀ ਬਾਏ ਕਰਨੀ, ਐਦਾਂ ਹੀ ਬਾਏ ਕਰ ਸਕਦਾ। ਇਹ ਆਪਾਂ ਕੱਢ ਸਕਦੇ ਹਾਂ। ਇਹ ਜਿਹੜੀਆਂ ਨੂੰ ਕਢਾਈ ਬਾਰੇ ਪਤਾ, ਇਹ ਬੁਲੀਅਨ ਟਾਂਕੇ ਨਾਲ ਬਣਾਇਆ ਹੋਇਆ ਜੀ ਮੈਂ ਆਪ ਖੁਦ। ਤੇ ਇਹ ਮੇਰੀ ਮੈਂ ਥੋੜਾ ਜਿਹਾ ਬਿਜ਼ੀ ਹੋਣ ਕਰਕੇ ਇਹ ਕੰਪਲੀਟ ਨਹੀਂ ਕਰ ਪਾਈ। ਫਿਰ ਜੇ ਤੁਸੀਂ ਇੱਦਾਂ ਵੀ ਬਾਏ ਕਰਨੀ, ਇੱਦਾਂ ਵੀ ਕਰ ਸਕਦੇ ਹੋ। ਪਰ ਮੈਂ ਜਿੱਦਾਂ ਸੋਚਿਆ ਸੀਗਾ ਵੀ ਇਹ ਪੂਰੀ ਲਾਈਨ ਮੈਂ ਇਹਦੀ ਕਢਾਈ ਨਾਲ ਇਹਨੂੰ ਫਿਨਿਸ਼ਿੰਗ ਕਰ ਦੂੰਗੀ। ਦੇਖਿਓ, ਕਢਾਈ ਹੋਣ ਤੋਂ ਬਾਅਦ ਇਹ ਬਹੁਤ ਸੋਹਣੀ ਲੱਗੂਗੀ। ਇਹਦੀ ਲੈਂਥ ਵੀ ਮੈਂ ਤੁਹਾਨੂੰ ਨਾਪ ਕੇ ਦੱਸ ਦਿੰਨੀ ਆ। ਠੀਕ ਹੈ ਜੀ।
ਇਹ ਪਾਈਆਂ ਹੋਈਆਂ ਬਹੁਤ ਸੋਹਣੀਆਂ ਲੱਗਦੀਆਂ ਨੇ। ਬਸ ਇਹਦੀ ਸਤਾਰਾਂ ਇੰਚ ਆ ਜੀ, ਇੰਨੀ ਕੁ ਲੈਂਥ ਹੁੰਦੀ ਹੈ ਇਹਨਾਂ ਦੀ। ਹਾਂ, ਇਹ ਸਤਾਰਾਂ ਇੰਚ ਆ, ਉਹਦੀ ਹੈਗੀ ਸੀ ਸੋਲਾਂ ਇੰਚ। ਬਸ ਨਾਪ ਦਾ ਧਿਆਨ ਰੱਖਿਆ ਕਰੋ ਜੀ, ਫਿਰ ਤੁਸੀਂ ਸਾਡਾ ਉਹ ਨੁਕਸ ਕੱਢੋਗੇ, ਕਿਉਂਕਿ ਨਾਪ ਦੇ ਅਨੁਸਾਰ ਹੀ ਹੁੰਦਾ ਸਾਰਾ ਕੁਝ। ਪੰਦਰਾਂ ਇੰਚ ਹੈਗੀ ਹੈ ਜੀ ਇਹਦੀ ਚੌੜਾਈ, ਠੀਕ ਹੈ ਜੀ। ਹਾਂਜੀ, ਇਹਨੂੰ ਤੁਸੀਂ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਲੈਂਥ ਵੀ ਪ੍ਰੋਪਰ ਦੱਸਤੀ ਤੁਹਾਨੂੰ ਮੈਂ ਤੇ ਵਿਰਥ ਵੀ। ਤੇ ਤੁਸੀਂ ਜਦੋਂ ਵੀ ਬਾਏ ਕਰਨੀ ਹੈ, ਆਪਣੀ ਲੈਂਥ ਤੇ ਵਿਰਥ ਮੈਨੂੰ ਦੱਸ ਕੇ ਫੇਰ ਲੈਣੀ ਹੈ ਜੀ, ਠੀਕ ਹੈ। ਤੁਹਾਡੇ ਕੋਲ ਕੋਈ ਰੈਡੀਮੇਡ ਸਕੀਵੀ ਹੁੰਦੀ ਹੈ ਜਾਂ ਕੋਟੀ ਹੁੰਦੀ ਹੈ, ਉਹਨੂੰ ਨਾਪ ਲਿਆ ਕਰੋ, ਠੀਕ ਹੈ ਜੀ। ਇੱਕ ਇਹਦੇ ਨਾਲ ਦੀ ਸੇਮ ਹੈ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦੀ ਹਾਂ। ਤੇ ਤੁਸੀਂ ਮੇਰੇ ਵੀ ਪਾਈ ਹੋਈ ਦੇਖੀ ਹੈ ਇੱਦਾਂ ਦੀ, ਉਹਦੇ ਵਿੱਚ ਮੈਂ ਇੱਕ ਕਲਰ ਹੋਰ ਪਾਇਆ ਹੋਇਆ, ਪਰ ਇਹ ਕਿਸੇ ਭੈਣ ਨੇ ਬਣਵਾਈ ਸੀਗੀ। ਭੈਣ ਮੈਂ ਤੇਰਾ ਨੰਬਰ ਭੁੱਲ ਗਈ, ਜਿਹਨੇ ਵੀ ਇਹ ਬਣਵਾਈ ਸੀ ਉਹ ਮੈਨੂੰ ਪਲੀਜ਼ ਕਾਲ ਕਰ ਲਵੇ ਜਾਂ ਮੈਸੇਜ ਕਰ ਦੇਵੇ, ਹੈ ਨਾ। ਇਹ ਦੇਖੋ ਜੀ, ਇਹ ਬਿਲਕੁਲ ਸੇਮ ਨੇ, ਇਹਦੀ ਵੀ ਲੈਂਥ ਤੇ ਵਿਰਥ ਓਨੀ ਓ ਹੋਊਗੀ। ਹਾਂਜੀ, ਓਨੀ ਓ ਵਿਰਥ ਹੈ ਤੇ ਓਨੀ ਓ ਲੈਂਥ ਹੈ ਇਹਦੀ। ਇਹ ਸਾਢੇ ਸਤਾਰਾਂ ਇੰਚ ਹੈ। ਇਹ ਸੇਮ ਨੇ। ਜੇ ਦੋ ਭੈਣਾਂ ਨੇ ਵੀ ਇਕੱਠੀਆਂ ਲੈਣੀਆਂ ਨੇ ਤਾਂ ਦੋ ਭੈਣਾਂ ਵੀ ਲੈ ਸਕਦੇ ਨੇ, ਦਰਾਣੀ ਜਠਾਣੀ ਨੇ ਲੈਣੀਆਂ ਨੇ ਉਹ ਵੀ ਲੈ ਸਕਦੇ ਨੇ। ਕਲਰ ਦਾ ਫਰਕ ਹੈ ਜੀ। ਜੇ ਤੁਸੀਂ ਕਹੋਗੇ ਇਹ ਤਾਂ ਵੈਸੇ ਆਰਡਰ ਕੀਤੀ ਹੋਈ ਹੈ ਭੈਣ ਨੇ, ਪਰ ਮੈਂ ਉਹਦਾ ਨੰਬਰ ਭੁੱਲ ਗਈ, ਪਰ ਚਲੋ ਕੋਈ ਗੱਲ ਨਹੀਂ, ਆਪਾਂ ਆਰਡਰ 'ਤੇ ਹੀ ਬਣਵਾ ਦਾਂਗੇ। ਜੇ ਇਹ ਕਢਾਈ ਤੁਸੀਂ ਇਹਦੇ ਵਿੱਚ ਵੀ ਪਵਾਉਣੀ ਹੈ, ਉਹ ਵੀ ਤੁਸੀਂ ਪਵਾ ਸਕਦੇ ਹੋ। ਜੇ ਇਹ ਕਢਾਈ ਤੁਸੀਂ ਨਹੀਂ ਲੈਣੀ ਤਾਂ ਵੀ ਤੁਸੀਂ ਜਦੋਂ ਆਰਡਰ ਕਰਨਾ ਮੈਨੂੰ ਦੱਸ ਦੇਣਾ ਤੇ ਮੈਂ ਇਹਨੂੰ ਵੀ ਕੱਟ ਦਊਂਗੀ, ਠੀਕ ਹੈ ਜੀ। ਪਰ ਇਹ ਉਧੜਨ ਵਾਲੀ ਨਹੀਂ ਹੈਗੀ। ਜਿਹੜੀਆਂ ਭੈਣਾਂ ਨੂੰ ਕਢਾਈ ਆਉਂਦੀ ਆ ਉਹ ਦੇਖੋ ਤੁਸੀਂ, ਇਹ ਬੁਲੀਅਨ ਟਾਂਕਾ ਹੈ, ਇਹ ਉਧੜਦਾ ਨਹੀਂ ਹੈਗਾ ਬਿਲਕੁਲ ਵੀ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਮੈਂ ਕਢਾਈਆਂ ਵੀ ਸਾਰੀਆਂ ਜਾਣਦੀ ਹਾਂ, ਹੈਂਡ ਵਰਕ ਮੈਂ ਬਹੁਤ ਵਧੀਆ ਕਰ ਲੈਂਦੀ ਹਾਂ, ਠੀਕ ਹੈ ਜੀ। ਉਹ ਤਾਂ ਇੱਕ ਅਲੱਗ ਗੱਲ ਹੈ ਵੀ ਆਪਣੇ ਕੋਲ ਹੁਣ ਟਾਈਮ ਨਹੀਂ ਹੈਗਾ। ਤੇ ਇਹ ਤੁਸੀਂ ਦੋ ਭੈਣਾਂ ਤੇ ਦੋ ਦਰਾਣੀਆਂ ਜਠਾਣੀਆਂ ਲੈ ਸਕਦੀਆਂ ਨੇ, ਠੀਕ ਹੈ ਜੀ। ਪਰ ਇਹ ਜਿਹਨੇ ਆਰਡਰ ਕੀਤਾ ਹੋਇਆ ਉਹ ਭੈਣ ਮੈਨੂੰ ਜ਼ਰੂਰ ਮੈਸੇਜ ਜਾਂ ਫੋਨ ਕਰ ਲਵੇ। ਇਹ ਹੈਗਾ ਜੀ ਆਪਣਾ ਰੈੱਡ ਕਲਰ। ਇਹ ਦੇਖੋ, ਜਿਹੜੀਆਂ ਭੈਣਾਂ ਮੇਰੀਆਂ ਗੋਰੀਆਂ ਗੋਰੀਆਂ ਨੇ ਉਹਨਾਂ ਦੇ ਬਹੁਤ ਸੋਹਣਾ ਲੱਗੂਗਾ ਰੈੱਡ ਕਲਰ ਪਾਇਆ ਹੋਇਆ। ਤੇ ਇਹਦੀ ਬੁਣਤੀ ਦੇਖੋ, ਹੱਥ ਦੀ ਸਫਾਈ ਦੇਖੋ, ਠੀਕ ਹੈ ਜੀ, ਬਾਹਲਾ ਸੋਹਣਾ ਬਣਿਆ ਹੋਇਆ ਇਹ। ਇਹ ਜਿਹੜੀ ਮੇਰੀ ਭੈਣ ਮੇਰੇ ਨਾਲ ਥੋੜ੍ਹੀ ਜਿਹੀ ਹੈਵੀ ਆ ਉਹਦੇ ਵੀ ਆ ਜਾਊਗਾ, ਹੈ ਨਾ, ਜਿਹਦੀ ਫਿਟਿੰਗ ਮੇਰੇ ਨਾਲ ਥੋੜ੍ਹੀ ਜਿਹੀ ਜ਼ਿਆਦਾ ਹੈ। ਇਹਦੀ ਹੈਗੀ ਆ ਸਾਢੇ ਸੋਲਾਂ ਇੰਚ ਲੈਂਥ। ਮੈਂ ਤੁਹਾਨੂੰ ਦੱਸਿਆ ਵੀ ਸੋਲਾਂ ਤੋਂ ਲੈ ਕੇ ਅਠਾਰਾਂ ਤੱਕ ਹੀ ਹੁੰਦੀ ਆ। ਇਹ ਦੇਖੋ ਜੀ, ਇਹਦੀ ਇੱਧਰ ਨੂੰ ਫਿਟਿੰਗ ਸਤਾਰਾਂ ਇੰਚ ਆ। ਇਹ ਮੇਰੇ ਨਾਲੋਂ ਭਾਰੀ ਭੈਣ ਦੇ ਬਿਲਕੁਲ ਓਕੇ ਆਊਗਾ, ਮੇਰੇ ਵੀ ਆਉਂਦਾ ਇਹ ਤੇ ਮੇਰੇ ਨਾਲੋਂ ਥੋੜ੍ਹੀ ਜਿਹੀ ਹੈਵੀ ਭੈਣ ਆ ਜਿਹੜੀ ਉਹਦੇ ਵੀ ਆਊਗਾ ਜੀ, ਠੀਕ ਹੈ ਜੀ। ਇਹ ਦੇਖੋ, ਇਹਨੂੰ ਵੀ ਤੁਸੀਂ ਬਾਈ ਕਰ ਸਕਦੇ ਹੋ, ਬਾਈ ਵੀ ਕਰ ਸਕਦੇ ਹੋ, ਆਰਡਰ ਵੀ ਕਰ ਸਕਦੇ ਹੋ। ਪਰ ਜਿਨ੍ਹਾਂ ਨੇ ਆਰਡਰ ਕਰਨਾ ਉਹ ਕਾਹਲੀ ਨਾ ਕਰਿਆ ਕਰੋ, ਕਿਉਂਕਿ ਹੈਂਡਮੇਡ ਚੀਜ਼ਾਂ ਨੂੰ ਟਾਈਮ ਜ਼ਰੂਰ ਲੱਗਦਾ ਜੀ।
ਤੇ ਇਹ ਦੇਖਿਓ, ਇਹ ਵੀ ਮੇਰੇ ਵੀ ਪਾਈ ਹੋਈ ਦੇਖੀ ਹੈ ਤੇ ਆਪਾਂ ਇੱਕ ਸੇਮ ਉਹਦੇ ਨਾਲ ਦੀ ਹੋਰ ਤਿਆਰ ਕਰਵਾਈ ਆ, ਇਹਨੂੰ ਵੀ ਤੁਸੀਂ ਲੈ ਸਕਦੇ ਹੋ। ਇਹ ਉਹੀ ਨਾਪ ਆ, ਬਿਲਕੁਲ ਮੇਰੇ ਵਾਲਾ ਹੀ ਨਾਪ ਆ। ਤੇ ਇਹ ਹੈਗੀ ਹੈ ਜੀ ਸਾਢੇ ਪੰਦਰਾਂ ਇੰਚ। ਇਹ ਦੇਖੋ, ਸਾਢੇ ਪੰਦਰਾਂ ਇੰਚ। ਇਹ ਵੀ ਪਾਈ ਹੋਈ ਤੁਸੀਂ ਮੇਰੇ ਦੇਖੀ ਹੋਆ। ਇੱਧਰ ਨੂੰ ਵੀ ਸਾਢੇ ਪੰਦਰਾਂ, ਕਿਉਂਕਿ ਇਹ ਬਾਹਲੀਆਂ ਵੱਡੀਆਂ ਵੱਡੀਆਂ ਨਹੀਂ ਸੋਹਣੀਆਂ ਲੱਗਦੀਆਂ ਜੀ, ਇਹ ਨਾਰਮਲ ਸਾਈਜ਼ਾਂ ਦੀ ਹੀ ਬਣਵਾਇਆ ਕਰੋ। ਤੇ ਇੱਕ ਇਹ ਵਾਲੀ ਹੈ, ਇਹ ਕਲਰ ਵੀ ਬਹੁਤ ਪਿਆਰਾ ਕਲਰ ਆ। ਇਹ ਦੇਖੋ, ਇਹਦੇ ਨਾਲ ਗਲਾ ਤੇ ਮੋਢੇ ਅਜੇ ਰਹਿੰਦੇ ਨੇ, ਕਿਉਂਕਿ ਉਹੀ ਗੱਲ ਵੀ ਮੈਂ ਬਿਜੀ ਸੀਗੀ, ਟਾਈਮ ਨਹੀਂ ਲੱਗਿਆ। ਇੱਥੇ ਕਰੋਸ਼ੀਆ ਕਰਨਾ ਜੀ। ਤੇ ਇਹ ਵੀ ਜੇ ਕਿਸੇ ਨੇ ਆਰਡਰ ਕਰਨੀ ਆ ਤਾਂ ਕਰ ਸਕਦਾ। ਕਰੋਸ਼ੀਆ ਤੇ ਮੋਢੇ ਆਪਾਂ ਕਰਕੇ ਦੇਵਾਂਗੇ, ਸੌਰੀ, ਗਲਾ ਤੇ ਮੋਢੇ ਆਪਾਂ ਕਰੋਸ਼ੀਆ ਨਾਲ ਕਰਕੇ ਦੇਵਾਂਗੇ ਜੀ, ਠੀਕ ਹੈ ਜੀ। ਇਹ ਦੇਖੋ, ਇਹ ਕਲਰ ਵੀ ਬਹੁਤ ਪਿਆਰਾ। ਇਹ ਉਹ ਕਲਰ ਨੇ ਜਿਹੜੇ ਸਾਰੇ ਸੂਟਾਂ ਨਾਲ ਚੱਲਦੇ ਨੇ। ਬਾਕੀ ਤੁਸੀਂ ਮੇਰੇ ਪਾਏ ਹੋਏ ਦੇਖਦੇ ਹੋ, ਮੈਂ ਹਰ ਇੱਕ ਸੂਟ ਤੇ ਵੇਅਰ ਕਰਦੀ ਹਾਂ ਇਹਨਾਂ ਨੂੰ। ਤੇ ਇਹਦੀ ਲੈਂਥ ਸਾਢੇ ਸੋਲਾਂ ਜੀ, ਠੀਕ ਹੈ ਜੀ। ਲੈਂਥ ਹੈਗੀ ਹੈ ਸਾਢੇ ਸੋਲਾਂ ਤੇ ਵਿਰਥ ਹੈਗੀ ਹੈ ਜੀ ਇਹਦੀ ਤੇਰਾਂ ਇੰਚ। ਇਹ ਮੇਰੇ ਨਾਲੋਂ ਪਤਲੀ ਭੈਣ ਦੇ ਵੀ ਆਊਗਾ ਤੇ ਮੇਰੇ ਵਰਗੀ ਭੈਣ ਦੀ ਵੀ ਆਊ। ਮੇਰੇ ਨਾਲੋਂ ਹੈਵੀ ਭੈਣ ਇਹਨੂੰ ਪਲੀਜ਼ ਆਰਡਰ ਨਾ ਕਰਿਓ, ਠੀਕ ਹੈ ਜੀ। ਤੇ ਕੰਪਲੀਟ ਕਰਕੇ ਦਵਾਂਗੇ ਜੀ ਤੁਹਾਨੂੰ ਇਹ। ਤੇ ਇੱਕ ਆ ਗਿਆ ਜੀ ਹੁਣ ਕਰੀਮ ਕਲਰ ਦਾ, ਠੀਕ ਹੈ ਜੀ, ਜਿਵੇਂ ਆਫ ਵਾਈਟ, ਵਾਈਟ ਨਹੀਂ ਜੀ ਹੈਗਾ ਇਹ, ਆਫ ਵਾਈਟ। ਇਹ ਦੇਖੋ, ਇਹ ਮੇਰੇ ਨਾਲੋਂ ਭਾਰੀ ਭੈਣ ਦੇ ਆਊਗਾ ਜੀ, ਜਿਹੜੀ ਮੇਰੇ ਨਾਲੋਂ ਥੋੜ੍ਹੀ ਜਿਹੀਆਂ ਭਾਰੀ ਨੇ, ਹੈਲਦੀ ਨੇ ਆਪਾਂ, ਜਾਂ ਇਦਾਂ ਕਹਿ ਲਓ ਵੀ ਖਾਂਦੇ ਪੀਂਦੇ ਘਰਾਂ ਦੀਆਂ ਨੇ, ਠੀਕ ਹੈ ਜੀ। ਇਹ ਦੇਖੋ, ਇਹ ਵੀ ਅਨਕੰਪਲੀਟ ਹੈ ਜੀ, ਪਰ ਕੰਪਲੀਟ ਕਰਕੇ ਦਵਾਂਗੇ। ਇਹਦੇ ਵੀ ਇੱਥੇ ਕਰੋਸ਼ੀਆ ਹੋਊਗਾ ਤੇ ਮੋਢਿਆਂ ਤੇ ਵੀ ਕਰੋਸ਼ੀਆ ਹੋਊਗਾ, ਠੀਕ ਹੈ ਜੀ। ਤੇ ਮੈਂ ਇੱਕ ਤੁਹਾਨੂੰ ਪਸ਼ਮ ਦਿਖਾਉਣੀ
ਸੀਗੀ, ਇੱਕ ਮਿੰਟ ਰੁਕਿਓ, ਮੈਂ ਤੁਹਾਨੂੰ ਪਸ਼ਮ ਦਿਖਾਉਣੀ ਆ। ਹਾਂਜੀ, ਇਹ ਪਸ਼ਮ ਦਿਖਾਉਣੀ ਸੀਗੀ। ਜੇ ਕਿਸੇ ਨੇ ਆਰਡਰ ਕਰਨਾ ਵੀ ਇਹਦੇ ਗਲਾ ਮੋਢੇ ਇਹਦੇ ਕਰ ਦਈਏ, ਫਿਰ ਇੱਕ ਅਲੱਗ ਜਿਹਾ ਜਾਣੀ ਉਹ ਬਣ ਜਾਊ, ਕਨਸੈਪਟ ਜਿਹਾ ਬਣ ਜਾਊ, ਜਿਵੇਂ ਆਪਾਂ ਕਹਿੰਦੇ ਕੰਬੀਨੇਸ਼ਨ ਹੈ ਨਾ। ਜੇ ਕਿਸੇ ਨੇ ਜਾਣੀ ਏਦਾਂ ਕਰੀਮ ਦਾ ਹੀ ਬਣਵਾਉਣਾ ਤਾਂ ਆਪਾਂ ਆਫ ਵਾਈਟ ਹੀ ਇਹਨੂੰ ਲਾ ਦਾਂਗੇ, ਜਾਂ ਫਿਰ ਤੁਸੀਂ ਇਹ ਦੱਸਿਓ ਵੀ ਕੰਟਰਾਸਟ ਬਣਾ ਦੇਵਾਂ। ਤੇ ਆਪਣੀ ਲੈਂਥ ਤੇ ਵਿਰਥ ਨਾਪ ਕੇ ਹੀ ਆਰਡਰ ਦਿਓ, ਤੇ ਜਿਨ੍ਹਾਂ ਨੇ ਆਰਡਰ ਦੇਣਾ ਪੂਰੀ ਤਸੱਲੀ ਨਾਲ ਵੀਡੀਓ ਦੇਖ ਕੇ ਧਿਆਨ ਨਾਲ ਫੇਰ ਦਿਆ ਕਰੋਗੇ, ਠੀਕ ਹੈ ਜੀ। ਦੇਖੋ ਕਿੰਨਾ ਪਿਆਰਾ ਲੱਗਦਾ, ਆਫ ਵਾਈਟ ਵੀ ਸਾਰੇ ਸੂਟਾਂ ਤੇ ਹੀ ਪੈ ਜਾਂਦਾ। ਤੇ ਇਹਦੀ ਮੈਂ ਲੈਂਥ ਨਾਪ ਦਿੰਨੀ ਆ। ਇਹ ਖੁੱਲਾ ਡੁੱਲਾ, ਇਹਦਾ ਗਲਾ ਵੀ ਖੁੱਲਾ ਹੈ। ਆਹ ਦੇਖੋ ਜੀ, ਉੱਨੀ ਇੰਚ ਹੈ। ਇਹ ਪੂਰਾ ਓਵਰ ਸਾਈਜ਼ ਬਣਾਇਆ ਹੋਇਆ ਸੀ, ਪਰ ਮੇਰੇ ਵੀ ਆਉਂਦਾ ਇਹ, ਕਿਉਂਕਿ ਇਹ ਚੀਜ਼ਾਂ ਉਹ ਹੁੰਦੇ ਨੇ ਜਿਹੜੇ ਪਤਲੇ ਬੰਦੇ ਦੇ ਵੀ ਆ ਜਾਂਦੇ ਨੇ, ਥੋੜੇ ਜਿਹੇ ਭਾਰੇ ਬੰਦੇ ਦੇ ਵੀ ਆ ਜਾਂਦੀਆਂ ਨੇ। ਉੱਨੀ ਇੰਚ ਲੈਂਥ ਹੈ ਜੀ ਇਹਦੀ ਤੇ ਵਿਰਥ ਹੈਗੀ ਜੀ ਸਾਢੇ ਚੌਦਾਂ ਇੰਚ। ਪਰ ਇਹ ਤਿੰਨ ਪਲਾਈ ਦੀ ਪਸ਼ਮ ਨਾਲ ਬਣਿਆ ਬਣਿਆ ਹੋਇਆ, ਕਿਉਂਕਿ ਇਹ ਥੋੜੀ ਜਿਹੀ ਲੂਜ਼ ਵੀ ਹੋ ਜਾਂਦਾ, ਜੇ ਆਪਾਂ ਥੋੜੇ ਜਿਹੇ ਹੈਵੀ ਆ ਤਾਂ ਵੀ ਆਪਣੇ ਫਿੱਟ ਆ ਜਾਊਗਾ, ਠੀਕ ਹੈ ਜੀ। ਤੁਸੀਂ ਇਹਨੂੰ ਵੀ ਬਾਏ ਕਰ ਸਕਦੇ ਹੋ, ਪਰ ਕੰਪਲੀਟ ਆਪਾਂ ਕਰਕੇ ਦਵਾਂਗੇ ਜੀ, ਠੀਕ ਹੈ ਜੀ।
ਤੇ ਇੱਕ ਇਹ ਹੈ, ਇਹ ਵੀ ਤਿੰਨ ਪਲਾਈ ਉੱਨ ਤੇ ਬਣਿਆ ਹੋਇਆ ਜੀ। ਮੈਂ ਉੱਨ ਵੀ ਨਾਲ ਨਾਲ ਦੱਸਦੀ ਆ ਸਾਰਿਆਂ ਨੂੰ, ਵਧੀਆ ਉੱਨ ਲੱਗੀ ਹੋਈ ਆ। ਤੇ ਇਹ ਵੀ ਬਹੁਤ ਪਿਆਰੀ ਚੀਜ਼ ਬਣੀ ਹੋਈ ਆ। ਦੇਖੋ ਤੁਸੀਂ ਬੁਣਤੀ ਦੇਖੋ ਤੇ ਕਲਰ ਕੰਬੀਨੇਸ਼ਨ ਦੇਖੋ ਜੀ, ਠੀਕ ਹੈ ਜੀ। ਇਹ ਬਿਲਕੁਲ ਬਿਲਕੁਲ ਇਦਾਂ ਦੇ ਜਿੱਦਾਂ ਦੇ ਮੇਰੇ ਪਾਇਆ ਹੋਇਆ। ਇਹ ਥੋੜਾ ਜਿਹਾ ਗਾਜਰੀ ਚ ਆ ਜਾਂਦਾ, ਇਹ ਔਰੇਂਜ ਰਸਟੀ ਜਿਹਾ ਕਲਰ ਆ ਜਾਂਦਾ, ਰਸਟੀ ਤੇ ਕਰੀਮ, ਇਹਦਾ ਕੰਬੀਨੇਸ਼ਨ ਵੀ ਬਹੁਤ ਸੋਹਣਾ। ਤੇ ਮੈਜ਼ਰਮੈਂਟ ਮੈਂ ਦੱਸ ਦਿੰਨੀ ਆ ਤੁਹਾਨੂੰ ਕੀ ਹੈ ਇਹਦਾ ਜੀ। ਇਹਦਾ ਹੈਗਾ ਸਤਾਰਾਂ ਇੰਚ, ਦੇਖੋ ਸਤਾਰਾਂ ਇੰਚ ਲੈਂਥ ਹੈ ਇਹਦੀ ਤੇ ਫਿਟਿੰਗ ਹੈਗੀ ਇਹਦੀ ਸਾਢੇ ਚੌਦਾਂ, ਸਾਢੇ ਚੌਦਾਂ ਇੰਚ ਵਿਰਥ ਹੈ ਇਹਦੀ। ਤੇ ਸਫਾਈ ਦੇਖੋ ਜੀ, ਉਹੀ ਨਹੀਂ ਆਪਾਂ ਢਿੱਲੇ ਢਿੱਲੇ ਜੇ ਬੁਣਦੇ, ਜਿਹੜਾ ਵੀ ਪਸ਼ਮ ਲਾਉਣੇ ਆਪਾਂ ਕਹਿ ਕੇ ਲਾਉਣੇ ਆ ਜੀ। ਜਿਹੜੀਆਂ ਵੀ ਭੈਣਾਂ ਨੇ ਆਰਡਰ ਕਰਨਾ, ਵਰਧਮਾਨ ਦੀ ਆਪਾਂ ਬਲੂ ਬੈਲ ਦੀ ਉੱਨ ਲਾਉਣੇ ਆ। ਬਾਕੀ ਜਿਹੜੀਆਂ ਮੇਰੀਆਂ ਭੈਣਾਂ ਨੇ ਜਿੱਦਾਂ ਦੀ ਬਣਵਾਉਣੀ ਆ ਉਦਾਂ ਕਹਿ ਕੇ ਬਣਵਾ ਸਕਦੇ ਹੋ। ਜਿਹਨੇ ਤਿੰਨ ਪਲਾਈ ਲਵਾਉਣੀ ਹੈ ਤਿੰਨ ਪਲਾਈ, ਤੇ ਵੱਟਾਂ ਵਾਲੀ ਲਵਾਉਣੀ ਹੈ ਵੱਟਾਂ ਵਾਲੀ, ਠੀਕ ਹੈ ਜੀ। ਤੇ ਇਹਨਾਂ ਨੂੰ ਤੁਸੀਂ ਬਾਏ ਕਰ ਸਕਦੇ ਹੋ ਤੇ ਇਹ ਤੁਹਾਡੇ ਕੋਲ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਡੇ ਕੋਲ ਪਹੁੰਚ ਜਾਣਗੀਆਂ, ਠੀਕ ਹੈ ਜੀ। ਜਿਹੜੀ ਆਰਡਰ ਮੇਰੀਆਂ ਭੈਣਾਂ ਕਰਦੇ ਨੇ ਉਹ ਥੋੜਾ ਜਿਹਾ ਵੇਟ ਕਰਿਆ ਕਰਨ, ਕਿਉਂਕਿ ਹੈਂਡਮੇਡ ਚੀਜ਼ਾਂ ਨੇ ਜੀ, ਇਹਨਾਂ ਨੂੰ ਟਾਈਮ ਵੀ ਲੱਗਦਾ। ਤੇ ਪਹਿਲਾਂ ਵੀ ਕਾਫੀ ਆਰਡਰ ਆ ਰਹੇ ਨੇ, ਹੁਣ ਤਾਂਹੀਓ ਮੈਂ ਆਰਡਰ ਲੈਣੇ ਬੰਦ ਕੀਤੇ ਹੋਏ ਨੇ ਜੀ। ਜਦੋਂ ਉਹ ਬਣ ਗਈ ਉਹ ਤੁਹਾਡੇ ਨਾਲ ਸ਼ੇਅਰ ਕਰਕੇ ਉਸ ਤੋਂ ਬਾਅਦ ਆਰਡਰ ਲਵਾਂਗੇ। ਇਹ ਇੱਕ ਜੈਂਟਸ ਸਵੈਟਰ ਹੈ, ਤੁਹਾਨੂੰ ਪਹਿਲਾਂ ਵੀ ਇੱਕ ਵੀਡੀਓ 'ਚ ਸ਼ਾਇਦ ਮੈਂ ਦਿਖਾਇਆ ਸੀਗਾ। ਤੇ ਬਸ ਜੇ ਕਿਸੇ ਨੇ ਜੈਂਟਸ ਸਵੈਟਰ ਦੇ ਆਰਡਰ ਆਉਂਦੇ ਸੀਗੇ, ਮੈਂ ਕਿਹਾ ਚੱਲ ਸੋਚੇ ਮੈਂ ਵੀ ਇਹਦੇ ਵਿੱਚ ਵੀਡੀਓ 'ਚ ਇੱਕ ਵਾਰੀ ਤੁਹਾਨੂੰ ਸ਼ੇਅਰ ਦੁਬਾਰਾ ਕਰ ਦੇਵਾਂ। ਜਿਹੜੇ ਵੀ ਮੇਰੇ ਵੀਰਾਂ ਨੇ, ਮੇਰੇ ਬੱਚਿਆਂ ਨੇ ਹਨਾ ਬਣਵਾਉਣਾ ਤਾਂ ਤੁਸੀਂ ਆਰਡਰ ਕਰ ਸਕਦੇ ਹੋ। ਤੇ ਬੁਣਤੀ ਦੀ ਫਿਨਿਸ਼ਿੰਗ ਦੇਖ ਲਓ, ਕਲਰ ਕੰਬੀਨੇਸ਼ਨ ਦੇਖ ਲਓ ਇਹਦਾ। ਇਹਦਾ ਕਲਰ ਹੈਗਾ ਜਾਨੀ ਮੈਰੂਨ ਜਿਹਾ ਕਲਰ ਹੈ ਇਹ, ਤੁਸੀਂ ਇਹ ਵੀ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਮੈਂ ਇਹਦੀ ਲੈਂਥ ਸ਼ਾਇਦ ਉਦੋਂ ਲੈਂਥ ਨਹੀਂ ਮਿਣ ਕੇ ਦਿਖਾਈ ਸੀ ਤੁਹਾਨੂੰ, ਵੈਸੇ ਹੀ ਦਿਖਾਤਾ ਸੀ ਇਹ। ਇਹਦੀ ਲੈਂਥ ਹੈਗੀ ਜੀ ਪੱਚੀ ਇੰਚ, ਠੀਕ ਹੈ ਜੀ। ਜਿਵੇਂ ਤੁਸੀਂ ਇਹਨਾਂ ਨੂੰ ਮੇਰੇ ਨਾਲ ਵੀਡੀਓ 'ਚ ਦੇਖਦੇ ਹੀ ਹੋ, ਤੇ ਇਹਨਾਂ ਦੇ ਪਾਇਆ ਹੋਇਆ ਸੀਗਾ ਇੱਕ ਵੀਡੀਓ 'ਚ, ਤੇ ਤੁਹਾਨੂੰ ਦਿਖਾਉਣ ਵਾਸਤੇ ਅਸੀਂ ਪਾਉਣੇ ਜੀ, ਪਾਏ ਹੋਏ ਵੀ ਜ਼ਿਆਦਾ ਸਮਝ ਆ ਜਾਂਦੀ। ਵਿਰਥ ਹੈਗੀ ਸਾਢੇ ਉੱਨੀ ਇੰਚ, ਠੀਕ ਹੈ ਜੀ। ਤੁਸੀਂ ਇਹਨੂੰ ਵੀ ਬਾਏ ਕਰ ਸਕਦੇ ਹੋ ਜੀ। ਤੇ ਇੱਕ ਵੀਡੀਓ ਤੁਹਾਡੇ ਵਾਸਤੇ ਹੁਣ ਆਊਗੀ ਬੱਚਿਆਂ ਦੇ ਬੱਚਿਆਂ ਦੇ ਸੈੱਟਾਂ ਦੀ। ਇੱਕ ਦੋ ਵੀਡੀਓ ਪਹਿਲਾਂ ਵੀ ਪਾਈਆਂ ਸੀਗੀਆਂ ਮੈਂ।
ਹਾਂਜੀ, ਅੱਜ ਦੀ ਵੀਡੀਓ 'ਚ ਬਸ ਇੰਨਾ ਹੀ ਸੀਗਾ ਤੇ ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਵਾਂਗੇ ਬੱਚਿਆਂ ਦੇ ਸੈੱਟ। ਤੇ ਜਿਨ੍ਹਾਂ ਨੇ ਬੱਚਿਆਂ ਦੇ ਸੈੱਟ ਦੇਖਣੇ ਆ ਤਾਂ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਤੇ ਸਾਨੂੰ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀ ਲੱਗਦੀਆਂ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਤੁਸੀਂ ਸਾਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ ਇਹ ਵੀ ਸਾਨੂੰ ਜਰੂਰ ਦੱਸਿਆ ਕਰੋ ਜੀ, ਕਿਉਂਕਿ ਤੁਹਾਡਾ ਇੱਕ ਕਮੈਂਟ ਸਾਨੂੰ ਐਪਰੀਸ਼ੀਏਟ ਕਰਦਾ ਜੀ, ਸਾਨੂੰ ਵੀਡੀਓ ਬਣਾਉਣ ਦੀ ਮੋਟੀਵੇਸ਼ਨ ਆਉਂਦੀ ਆ। ਤੇ ਅਸੀਂ ਤੁਹਾਡੇ ਵਾਸਤੇ ਸੋਹਣੀਆਂ ਸੋਹਣੀਆਂ ਚੀਜ਼ਾਂ ਇਦਾਂ ਹੀ ਲੈ ਕੇ ਆਉਂਦੇ ਰਵਾਂਗੇ। ਤੇ ਆਪਾਂ ਥੋੜ੍ਹੇ ਦਿਨਾਂ ਤੋਂ ਬਿਜੀ ਚੱਲ ਰਹੇ ਸੀ, ਇਸ ਕਰਕੇ ਵੀਡੀਓ ਵਧੀਆ ਨਹੀਂ ਬਣ ਪਾ ਰਹੀਆਂ ਜਾਂ ਅਪਲੋਡ ਨਹੀਂ ਹੋ ਰਹੀਆਂ। ਤੇ ਤੁਸੀਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਤਦ ਤੱਕ ਲਈ ਮੇਰੀਆਂ ਸਾਰੀਆਂ ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਉਂਦੇ ਵਸਦੇ ਰਹੋ ਜੀ।